ਘਰ ਦੇ ਕਹਿੰਦੇ ਸੀਗੇ ਬਾਹਰ ਘੱਲਾਂਗੇ ਬਾਹਰ, ਮੈਂ ਕਿਹਾ ਜਾਣਾ ਨਹੀਂ, ਸ਼ੌਂਕ ਬਸ ਆਹ ਹੈਗਾ ਹੁਣ ਇਹੀ ਪਕਾਉਣਾ।
ਪਲੱਸ ਟੂ ਤੁਸੀਂ ਪਹਿਲਾਂ ਕਰੀ ਹੋਈ ਹੈ?
ਹਾਂਜੀ ਹਾਂਜੀ।
ਹੁਣ ਤਾਂ ਨਹੀਂ ਕਰ ਰਹੇ ਕੁਛ?
ਨਹੀਂ, ਮੈਂ ਬੈਂਕ 'ਚ ਲੱਗਿਆ ਹੋਇਆ ਜੀ।
ਬੈਂਕ 'ਚ ਲੱਗਾ?
ਹਾਂਜੀ।
ਵਾਹ ਬੱਲੇ, ਬੈਂਕ 'ਚ ਲੱਗਿਆ ਹੋਇਆ ਮੁੰਡਾ, ਨਾਲੇ ਬੱਕਰੇ। ਠੀਕ ਹੈ, ਗੱਭਣ।
ਬਾਕੀ ਲੇਵਾ ਹਾਂ ਜੀ, ਦੁੱਧ ਵਧੀਆ ਥੱਲੇ ਜੀ ਇਹਦਾ।
ਅੱਛਾ, ਕਿੰਨਾ ਦੁੱਧ ਹੋਊਗਾ?
ਹਾਂਜੀ।
ਹੈਗਾ ਡੇਢ ਦੋ ਲੀਟਰ?
ਨਾ, ਆਪਾਂ ਤਾਂ ਬੱਚੇ ਨਹੀਂ ਜਗਾਉਣੇ ਆ ਜੀ।
ਅੱਛਾ। ਲਓ ਵੀ ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਮੁੱਲਾਪੁਰ ਦਾਖਾ ਪਹੁੰਚੇ ਹੋਇਆਂਗੇ ਬੱਕਰੀਆਂ ਦੀ ਮੰਡੀ ਤੇ ਉੱਪਰ। ਸ਼ਨੀਵਾਰ ਨੂੰ ਲੱਗਦੀ ਹੈ। ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਨੰਬਰ ਹੁੰਦੇ ਨੇ, ਆਪਾਂ ਤੁਹਾਨੂੰ ਦੇ ਦਿੰਨੇ ਆ ਨਾ। ਬਹੁਤੇ ਵੀਰ ਭੈਣ ਭਰਾ ਕਹਿੰਦੇ ਹੁੰਦੇ ਨੇ ਵੀ ਭਾਈ ਨੰਬਰ ਦੇ ਦਿਆ ਕਰੋ, ਮੰਡੀ ਦੱਸ ਦਿਆ ਕਰੋ, ਤਾਂ ਸਕਰੀਨ ਤੇ ਹੁੰਦੇ ਨੇ ਬਾਈ ਜੀ, ਉਹ ਸਦਾ ਹੀ ਚੱਲ ਰਹੇ ਹੁੰਦੇ ਨੇ, ਆਪਾਂ ਪਾਏ ਹੁੰਦੇ ਨੇਗੇ ਨਾ। ਚਲੋ ਅੱਜ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਦੇ ਨਾਲ। ਕੀ ਹਾਲ ਆ ਬਾਈ?
ਵਧੀਆ ਵਧੀਆ, ਤੁਸੀਂ ਦੱਸੋ ਵੀਰੇ।
ਕਿਹੜਾ ਪਿੰਡ ਹੈ?
ਆਪਣਾ ਹੈਗਾ ਭਦੌੜ ਕੋਲੇ ਤਲਵੰਡੀ ਪਿੰਡ ਹੈ ਜੀ, ਮੱਝੂ ਕੇ ਤਲਵੰਡੀ।
ਮੱਝੂ ਕੇ ਤਲਵੰਡੀ।
ਤਲਵੰਡੀ, ਹਾਂਜੀ ਹਾਂ।
ਬੱਕਰੇ ਕਦੋਂ ਤੋਂ ਰੱਖਦੇ ਹੋ?
ਅਸੀਂ ਹੋ ਗਏ ਸਾਲ ਕੁ ਹੋ ਗਿਆ ਹੁਣੀ ਸ਼ੌਂਕ, ਦੋਹੇ ਭਾਈ ਆ ਗਏ, ਇਕੱਠੇ ਹੀ ਕੰਮ ਸਟਾਰਟ ਕਰਿਆ ਜੀ।
ਅੱਛਾ, ਦੋਏ ਸਕੇ ਭਾਈਓ, ਸਾਲ ਹੋਇਆ ਬੱਕਰਿਆਂ ਨੇ ਇਹਨੂੰ।
ਹਾਂਜੀ ਹਾਂ। ਹਾਂਜੀ ਹਾਂ।
ਹੈ ਆ ਬੱਕਰਾ ਕਦੋਂ ਲਿਆਗਾ?
ਹਾਂਜੀ ਹਾਂ। ਇਹ ਹੋ ਗਈ ਸੱਤ ਅੱਠ ਮਹੀਨੇ ਹੋ ਗਏ ਲਏ ਨੂੰ।
ਸੱਤ ਅੱਠ ਮਹੀਨੇ।
ਹਾਂਜੀ ਹਾਂ।
ਹੁਣ ਕਿੰਨੇ ਹੋ ਗਿਆ ਦੰਦਾਂ ਦਾ?
ਹੁਣ ਇਹ ਦੋ ਦੰਦ ਆ ਗਈ।
ਇੱਕ ਮਿੰਟ, ਪੱਕੀ ਗੱਲ ਹੈ?
ਹਾਂਜੀ ਹਾਂ, ਪੱਕੀ ਗੱਲ ਹੈ ਜੀ।
ਕੱਦ ਹੋਊ ਘੱਟੋ ਘੱਟ ਉਨਤਾਲੀ ਚਾਲੀ ਇੰਚ ਹੈ ਨਾ। ਛੱਡ ਦੇ ਬਈ, ਦੋ ਦੰਦ ਦੀ ਛੱਡ ਦੇ, ਛੱਡ ਦੇ।
ਹਾਂਜੀ ਹਾਂ।
ਇੱਕ ਵਾਰ ਇਹਨੂੰ ਤੋੜ ਕੇ ਲਿਆ, ਬਾਹਲਾ ਤੇਰਾ ਬੱਕਰਾ ਟਾਈਟ ਕਰਦਾ, ਤੰਗ ਕਰ ਰਿਹਾ ਤੈਨੂੰ। ਉਹ ਉਧਰ ਗੇੜਾ ਦੇ ਲਿਆ ਮਾੜਾ ਜਿਹਾ, ਥੱਕ ਜੂਗਾ ਇਹ। ਲੈ ਵੀ ਨਾਲੇ ਦੇਖ ਲਓ, ਨਾਲੇ ਇਹਨੂੰ ਭਜਾ ਤਾ ਮੈਂ ਉਧਰ, ਥੱਕ ਜੂਗਾ। ਦੇਖਦੇ ਆਂ ਦੋ ਕੁ ਮਿੰਟਾਂ ਤੱਕ ਕਿੰਨਾ ਥੱਕਦਾ। ਉਹ ਮਹਾਂਦਰਾ ਤਾਂ ਹੈਗਾ ਗਾ, ਬਾਕੀ ਦੇਖ ਲਿਆਂਗੇ ਬੱਕਰੇ ਦੀ ਕੁਆਲਿਟੀ।
ਹਾਂਜੀ।
ਠੀਕ ਹੈ, ਇੱਥੋਂ ਫੜ ਲਾ। ਕੀ ਮੁੱਲ ਕਰਿਆ?
ਆਪੇ ਤਾਂ ਪਝੱਤਰ ਹਜ਼ਾਰ ਮੰਗਦੇ ਆ ਜੀ।
ਪਝੱਤਰ ਹਜ਼ਾਰ।
ਹਾਂਜੀ ਹਾਂ।
ਮੁੱਲ ਵਾਲਾ ਸਿਰੇ ਨਹੀਂ ਲਾਤਾ ਹੈਗਾ। ਕਿੰਨੇ ਕੁ ਨਗ ਰੱਖੇ ਹੋਏ ਨੇਗੇ?
ਨਹੀਂ ਨਹੀਂ, ਆਪਣੇ ਹੈਗੇ ਘਰੇ ਦਸ ਕੁ ਨਗ ਆ ਜੀ ਹੋਰ।
ਠੀਕ ਹੈ। ਬੱਕਰਾ ਵੇਚਣਾ ਕਾਹਦੇ ਵਾਸਤੇ ਵੈਸੇ?
ਹਾਂਜੀ ਹਾਂ।
ਕੰਮ ਤਾਂ ਸਾਲ ਹੋ ਗਿਆ ਸ਼ੁਰੂ ਕਰੇ ਨੂੰ, ਇਹਨੂੰ ਵੇਚਣਾ ਵੀ ਆ?
ਬੱਚਾ ਬਸ ਹੀ ਇੱਕ, ਨਹੀਂ, ਬੱਚਾ ਇੱਕ ਹੋਰ ਲਿਆਈ ਬਹੁਤ ਚੰਗਾ ਜੀ ਆਪਾਂ।
ਕਿਉਂ ਇਹ ਨਹੀਂ ਚੰਗਾ ਹੈਗਾ?
ਇਹ ਵੀ ਚੰਗਾ ਗਾ, ਬਸ ਉਹ ਨਾਲ ਤਿਆਰ ਕਰਾਂਗੇ ਬਰੀਡਰ ਆਪਾਂ।
ਅੱਛਾ, ਇਹ
ਹਾਂਜੀ ਆ, ਉਹ ਬਹੁਤ ਚੰਗਾ ਬੱਚਾ ਲਿਆਦਾ ਡੱਬਾ ਇਹ ਤੋਂ ਲਿਆ ਜੀ ਬੱਚਾ, ਬੱਕਰੀਆਂ ਕ੍ਰੋਸ ਆਈ ਘਰੇ ਚਾਰ ਬੱਕਰੀਆਂ।
ਇਹ ਤੋਂ ਕੁਛ ਰਿਜ਼ਲਟ ਲਿਆ ਗਾ?
ਹੁਣੀ ਕਰਾਈਆਂ ਜੀ, ਇਹ ਛੱਡੇ ਹੀ ਸੀ ਜੀ ਦੋ ਬੱਕਰੀਆਂ।
ਇਹ ਹੁਣੀ ਕਰਾਇਆ ਕਿ ਹੁਣੀ ਛੱਡਣ ਲੱਗੇ ਆ, ਚਾਰ ਬੱਕਰੀਆਂ ਕ੍ਰੋਸ ਆਈ ਇਹ ਤੋਂ।
ਆ ਤੇਰਾ ਸਗਾ ਭਾਈ ਜਮਾ ਯਾਰ।
ਹਾਂਜੀ ਹਾਂ।
ਅੱਛਾ, ਕਿਹੜੀ ਕਲਾਸ ਚ ਪੜ੍ਹਦੇ ਹੋ?
ਹਾਂਜੀ। ਮੈਂ ਪਲੱਸ ਟੂ ਹੁਣ ਕਰੀ ਹੈਗੀ ਜੀ, ਉਹਦੀ ਕਰੀ ਹੋਈ ਹੈ ਜੀ ਪਹਿਲਾਂ।
ਉਹ ਮੁੰਡੇ ਨੇ ਉਹਦੀ ਕਰੀ ਹੋਈ ਆ।
ਹਾਂਜੀ ਹਾਂ।
ਕਰ ਕੀ ਰਹੇ ਹੋ ਫਿਰ?
ਹੁਣ ਅਸੀਂ ਬਸ ਆਹੀ ਸ਼ੌਂਕ ਆਹੀ ਕਰਨਾ ਜੀ। ਘਰ ਦੇ ਕਹਿੰਦੇ ਸੀਗੇ ਬਾਹਰ ਘੱਲਾਂਗੇ ਬਾਹਰ, ਮੈਂ ਕਿਹਾ ਜਾਣਾ ਨਹੀਂ, ਸ਼ੌਂਕ ਬਸ ਆਹ ਹੈਗਾ ਹੁਣ ਇਹੀ ਪਕਾਉਣਾ ਗਾ ਜੀ।
ਉਹ ਮੁੰਡੇ ਦਾ ਵੀ?
ਹਾਂਜੀ ਹਾਂ, ਦੋਹਾਂ ਦਾ ਜੀ।
ਤੂੰ ਆਈ ਬਈ ਉਰੇ, ਕੀ ਕਹਿਣਾ ਤੂੰ ਬਈ? ਕੀ ਨਾਮ ਬਈ ਤੇਰਾ?
ਮੇਰਾ ਗੁਰਮੁਖ ਨਾਮ ਆ ਜੀ।
ਗੁਰਮੁਖ ਸਿੰਘ ਹੈ।
ਹਾਂਜੀ ਹਾਂਜੀ।
ਕਿਆ ਹਾਲ ਆ ਗੁਰਮੁਖਾਂ?
ਹਾਂ।
ਠੀਕ ਹੈ। ਪਲੱਸ ਟੂ ਤੁਸੀਂ ਪਹਿਲਾਂ ਕਰੀ ਹੋਈ ਹੈ?
ਹਾਂਜੀ ਹਾਂਜੀ।
ਹੁਣ ਤਾਂ ਨਹੀਂ ਕਰ ਰਹੇ ਕੁਛ?
ਨਹੀਂ, ਮੈਂ ਬੈਂਕ 'ਚ ਲੱਗਿਆ ਹੋਇਆ ਜੀ।
ਬੈਂਕ 'ਚ ਲੱਗਾ?
ਹਾਂਜੀ।
ਵਾਹ ਬੱਲੇ, ਬੈਂਕ 'ਚ ਲੱਗਿਆ ਹੋਇਆ ਮੁੰਡਾ, ਨਾਲੇ ਬੱਕਰੇ। ਤੈਨੂੰ ਅੱਜ ਬੈਂਕ ਨੇ ਛੁੱਟੀ ਕਿਵੇਂ ਦੇਤੀ ਫਿਰ?
ਹਾਂਜੀ ਹਾਂਜੀ। ਬੈਂਕ 'ਚ ਛੁੱਟੀ ਲੈ ਕੇ ਆਏ ਸੀਗੇ, ਅੱਜ ਪਹਿਲੀ ਵਾਰ ਆਏ ਇੱਥੇ ਜੀ।
ਛੁੱਟੀ ਲੈ ਕੇ ਪਹਿਲੀ ਵਾਰ ਆਏ ਹੋ?
ਹਾਂਜੀ, ਬਾਕੀ ਸਾਰੀਆਂ ਮੰਡੀ ਤੇ ਜਾਏ ਸੀਗੇ ਇੱਕ ਇੱਕ ਵਾਰੀ।
ਅੱਜ ਇੱਥੇ ਪਹਿਲੀ ਵਾਰ ਆਇਆ?
ਹਾਂਜੀ ਹਾਂਜੀ।
ਠੀਕ ਹੈ। ਬੱਕਰਾ ਕੀ ਲੱਗਦਾ, ਕਿੰਨਾ ਕੁ ਮੁੱਲ ਲੱਗ ਗਿਆ ਅੱਜ?
ਹਾਂਜੀ। ਇਹ ਲੱਗੀ ਜਾਂਦਾ ਜੀ ਪੰਜਾਹ ਪਚਵੰਜਾ।
ਲੱਗ ਗਿਆ?
ਹਾਂਜੀ।
ਹਾਂਜੀ ਹਾਂ,
ਕਿੱਥੇ ਤੱਕ ਦੇਣਾ ਫਿਰ?
ਆਪਾਂ ਦੇ ਦਾਂਗੇ ਜੀ ਪੈਂਹਠ ਸੱਤਰ ਤੱਕ।
ਤੁਸੀਂ ਕਿੰਨੇ ਦਾ ਲਿਆ ਸੀਗਾ ਫਿਰ?
ਇਹ ਲੈਤਾ ਸੀਗਾ ਬੱਚਾ ਮਹੀਨੇ ਕੁ ਦਾ ਸੀਗਾ ਜੀ, ਸੋਲਾਂ ਹਜ਼ਾਰ ਦਾ ਬੱਚਾ ਲੈਤਾ ਸੀ।
ਹਾਂ, ਤੁਸੀਂ?
ਹਾਂਜੀ।
ਹਾਂਜੀ।
ਠੀਕ ਹੈ, ਸੋਲਾਂ ਹਜ਼ਾਰ ਦਾ ਬੱਕਰਾ ਸੋਹਣਾ ਵਾ ਬਾਈ, ਕੁਆਲਿਟੀ ਵਧੀਆ ਗਈ ਯਾਰ ਬਣ ਦੀ ਥਣ ਦੀ।
ਹਾਂਜੀ ਹਾਂਜੀ। ਹੱਡਾਂ ਪੈਰਾਂ ਦਾ ਵਧੀਆ ਮੋਟਾ ਜੀ।
ਰਿਜ਼ਲਟ ਸੂਈਆਂ ਨਹੀਂ ਹੈਗੀਆਂ ਬੱਕਰੀਆਂ ਦੀਆਂ?
ਨਹੀਂ ਨਹੀਂ, ਹਜੇ ਛੱਡੇ ਹੀ ਹੋਣਾ ਜੀ।
ਸੂਣ ਵਾਲੀਆਂ ਜੀ, ਹੁਣੀ ਛੱਡਿਆ ਜਾ ਕੇ।
ਛੱਡੀ ਹੋਣਾ।
ਹਾਂਜੀ।
ਹਾਂਜੀ।
ਲੈ ਬਾਈ, ਇੱਕ ਵਾਰੀ ਹੋਰ ਦਵਾ ਦੇ ਗੇੜਾ ਜਿਹਾ ਇਹਦਾ ਭੈਰਾ ਵਾ, ਗੇੜਾ ਦਵਾ ਕੇ ਲਿਆ।
ਗੇੜਾ ਦਵਾ ਲਿਆ।
ਬੱਕਰਾ ਸੋਹਣਾ ਗਾ, ਕੱਦ ਕਾਠ ਵੀ ਕਰੂਗਾ ਹਲੇ ਤਾਂ ਨਾ, ਦੋ ਦੰਦਾਂ ਦੇ ਵਿੱਚ ਆ।
ਹਾਂਜੀ, ਇਹ ਤਾਂ ਦੋ ਦੰਦ ਹੁਣ ਹੋਇਆ ਗਾ ਜੀ।
ਨਹੀਂ ਤੁਹਾਨੂੰ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ ਬੱਕਰੀ ਸਾਂਭਣ 'ਚ?
ਨਾ ਨਾ, ਨਹੀਂ ਜੀ, ਕੋਈ ਦਿੱਕਤ ਨਹੀਂ ਜੀ।
ਅੱਛਾ, ਗੱਲਬਾਤ ਕਰੀਏ ਫਿਰ, ਕਿੰਨੀ ਖੇਤੀ ਕਰਦੇ ਹੋ?
ਹਾਂਜੀ। ਖੇਤੀ ਕਰੀ ਜਾਂਦੇ ਨਾਲ ਦੀ ਨਾਲ, ਸਾਰੇ ਕੰਮ ਹੀ ਕਰਦੇ ਆ ਜੀ।
ਸਾਰੇ ਕੰਮ? ਉਹ ਬੱਕਰੀ ਲਈ ਵੀ ਖੋਲ ਕੇ ਇਹਨੂੰ ਬੰਨਦੇ ਹੁਣ, ਇਹਨੂੰ ਬੰਨਦੇ ਪਤੰਦਰ ਨੂੰ।
ਹਾਂਜੀ। ਬੰਨ੍ਹਦੇ ਇਹਨੂੰ।
ਬੱਕਰੀਆਂ ਕਿੰਨੀਆਂ ਲਿਆਂਦੇ ਨੇ ਵੇਚਣ ਵਾਸਤੇ?
ਬੱਕਰੀਆਂ ਹੈਗੀਆਂ ਆਪਣੀਆਂ ਤਿੰਨ ਆ ਜੀ, ਇੱਕ ਬਰਬਰੀ ਆ ਜੀ।
ਇੱਕ ਬਰਬਰੀ, ਇਹ ਇਹਦਾ ਬੱਕਰਾ ਗਾ, ਬਰਬਰੀ ਦਾ ਬੱਕਰਾ।
ਬਰਬਰੀ ਵੀ ਦਿਖਾ ਦਿੰਦੇ ਤੁਹਾਨੂੰ। ਹਾਂਜੀ ਹਾਂਜੀ, ਬੱਕਰਾ।
ਇਹਦਾ ਕੀ ਮੁੱਲ ਕਰੇਗਾ?
ਇਹਦਾ ਮੁੱਲ ਬਾਰਾਂ ਹਜ਼ਾਰ ਜੀ ਬਰਬਰੀ ਦਾ।
ਬਰਬਰੀ ਬੱਕਰੇ ਦਾ ਮੁੱਲ ਬਾਰਾਂ ਹਜ਼ਾਰ। ਦੰਦਾਂ ਦਾ?
ਦੰਦਾਂ ਦਾ ਇਹ ਉਹਦਾ ਖੀਰੇ ਹੀ ਦੇਖਿਆ ਸੀ, ਇੱਕ ਮਿੰਟ।
ਹੂੰ ਆਹ ਬੱਕਰੀ ਵੀ ਕੱਢ ਲਿਆ ਬਾਈ ਓਏ, ਸਾਰਾ ਉਹੀ ਦਿਖਾ ਦਈਏ।
ਆਹ ਦੇਖੋ ਜੀ,
ਦੰਦਾਂ ਦਾ ਦੰਦ ਦੇਖਣੇ ਨਹੀਂ ਆਏ ਹਲੇ, ਖੀਰੇ ਹੀ ਹੈ, ਖੀਰੇ ਆ ਬਾਈ, ਦੇਖਣੇ ਆਉਂਦੇ ਨੇ ਦੰਦ।
ਇਹ ਖੀਰੇ ਹੀ ਹੈ ਜੀ।
ਦੰਦ ਦੇਖਣੇ ਕਿੰਨੇ ਕੁ ਟਾਈਮ ਚ ਸਿੱਖ ਗਏ ਸੀ?
ਇਹਦਾ ਦੇਖੇ ਨਹੀਂ ਪਹਿਲਾਂ ਮੈਂ ਤਾਂ ਇਹਦਾ ਘਰੇ ਹੀ ਸੀਗਾ ਜੀ।
ਹੈਂ,
ਬਾਰਾਂ ਹਜ਼ਾਰ ਜੀ। ਖੀਰਾ ਹੈਗਾ ਜੀ ਇਹ।
ਖੀਰਾ ਹੈਗਾ, ਬਾਰਾਂ ਹਜ਼ਾਰ ਮੁੱਲ।
ਇਹ ਤਾਂ ਬਣਨਾ ਇਹਨੇ ਵਧੀਆ ਜੀ ਬੱਚਾ।
ਇਹਦੇ ਲੱਗਿਆ ਕੁਛ?
ਹਾਂ, ਇਹਦੇ ਲੱਗੀ ਜਾਂਦੇ ਜੀ, ਸਾਢੇ ਅੱਠ ਲੱਗ ਗਿਆ ਸੀ।
ਇਹ ਕਿੱਥੋਂ ਲਿਆਂਦਾ ਫਿਰ?
ਇਹ ਲੈਤਾ ਸੀ ਆਪਾਂ ਤਾਂ ਉਂਗਲੀ ਤੋਂ ਜੀ।
ਛੋਟਾ ਲਿਆ ਸੀਗਾ?
ਹਾਂਜੀ।
ਕੈਦ ਕਿਉਂ ਲਿਆ ਸੀ ਪਹਿਲਾਂ?
ਇਹਨੂੰ ਹੋ ਗਏ ਚਾਰ ਪੰਜ ਮਹੀਨੇ ਲੈਤੇ ਨੂੰ ਜੀ।
ਚਾਰ ਪੰਜ ਮਹੀਨੇ।
ਹਾਂਜੀ।
ਤੇ ਆ ਬੱਕਰੀ ਕਿਵੇਂ?
ਬੱਕਰੀ ਇਹੀ ਬੱਕਰੇ ਘਰੇ ਆ ਗਈ ਆਪਣੇ, ਉਹ ਤੋਂ ਕ੍ਰੋਸ ਕਰਾਈ ਹੋਈ ਹੈ ਜੀ, ਤੇ ਹੋ ਗਈ ਇਹਨੂੰ ਦੋ ਕੁ ਮਹੀਨੇ ਨੂੰ ਜੀ।
ਹਾਂ, ਕ੍ਰੋਸ ਤਾਂ ਠੀਕ ਆ ਬਾਈ ਯਾਰ, ਲਿੱਸੀ ਨਹੀਂ ਵਾਲੀ ਕਰ ਰੱਖੀ।
ਬਾਈ ਬਸ ਸੂਈ ਕਰਕੇ ਸੂਈ ਕਰਕੇ ਉਸ ਤੋਂ ਬਾਅਦ ਨਾ ਹੀ ਲਿੱਸੀ ਖਾਂਦੀ ਪੀਂਦੀ ਨਹੀਂ ਜੀ, ਤੇ ਹੁਣ ਮਾੜਾ ਜਿਹਾ
ਸੂਈ ਕਰਕੇ ਲਿੱਸੀ ਹੋ ਗਈ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਹੋ ਗਏ ਡੇਢ ਕੁ ਮਹੀਨਾ ਹੋ ਗਿਆ ਜੀ।
ਡੇਢ ਮਹੀਨਾ।
ਹਾਂਜੀ ਹਾਂ, ਹਾਂਜੀ ਲਵਾਤੀ, ਪਰ ਘਰੇ ਬੱਕਰਾ ਖੁੱਲ੍ਹਾ ਸੀਗਾ ਜੀ, ਉਹ ਕਰ ਗਿਆ ਜੀ ਬਾਅਦ ਚ ਵੇਖੀ।
ਦੁਬਾਰੇ ਫੇਰ ਲਵਾਤੀ? ਠੀਕ ਹੈ।
ਹਾਂਜੀ ਹਾਂ,
ਲੈ ਵੀ ਵੈਸੇ ਕਿ ਬੱਕਰੀ ਰਾਜੀ ਕਰਨ ਵਾਲੀ ਹੈ। ਇਹਦੇ ਬੱਚੇ
ਹਾਂਜੀ ਹਾਂ। ਇਹਦੇ ਬੱਚੇ ਘਰੇ ਆ ਜੀ।
ਇਹਦੇ ਬੱਚੇ ਘਰੇ ਜੀ, ਬੱਚੇ ਬਹੁਤ ਚੰਗੇ ਜੀ ਇਹਦੇ। ਉਹ ਤਾਂ ਹੀ ਘਰੇ ਰੱਖ ਲਏ, ਪੱਠਾਂ ਗਈਆਂ ਦੋ।
ਉਹ ਵੇਚਣੇ ਨਹੀਂ ਹੈ। ਠੀਕ ਹੈ।
ਹਾਂਜੀ।
ਮੁੱਲ ਕੀ ਕਰਿਆ ਫਿਰ ਇਹਦਾ?
ਇਹਦਾ ਮੁੱਲ ਪੱਚੀ ਹਜ਼ਾਰ ਰੁਪਈਆ ਜੀ। ਵਧੀਆ ਹੈ।
ਪੱਚੀ ਹਜ਼ਾਰ।
ਹਾਂਜੀ।
ਹਾਂਜੀ,
ਇੰਨੀ ਕਿੰਨੇ ਕੁ ਚੰਗੇ ਬੱਚੇ ਨੇ ਜਿਹੜਾ ਤੁਸੀਂ ਰੱਖ ਲਏ ਬਾਈ।
ਨਹੀਂ, ਵਧੀਆ ਚੰਗੇ ਆ ਜੀ ਬੱਚੇ ਪੂਰੇ।
ਕੁਆਲਿਟੀ ਵਾਲੇ ਜੀ
ਅੱਛਾ,
ਹਾਂਜੀ।
ਬੱਚੇ ਦੇ ਵਿੱਚ।
ਹੈਗੇ ਨੇ ਕੰਨ ਜਿੰਨੇ ਬੱਕਰੀ ਦੇ ਲੰਮੇ?
ਹਾਂਜੀ ਹਾਂ, ਬੇਦੂ ਵੱਧ ਹੀ ਹੈ ਜੀ।
ਹਾਂ, ਇਹ ਤੋਂ ਵੱਧ ਹੀ ਹੈ ਜੀ ਪੂਰਾ।
ਅੱਛਾ,
ਹਾਂਜੀ।
ਹਾਂਜੀ ਹਾਂ,
ਕਿਹੜੇ ਬੱਕਰੇ ਤੋਂ?
ਬੱਕਰਾ ਹੈਗਾ ਸੀਗਾ ਚੰਗਾ, ਇਹਦਾ ਨਹੀਂ ਉਹ ਜੀ।
ਵਕਤ ਘਾੜਾ ਜੀ ਬੱਕਰਾ ਇਹ,
ਅੱਛਾ,
ਹਾਂਜੀ।
ਇਹਦਾ ਪਿਓ ਹੀ ਆ ਜੀ, ਇਹ ਤੋਂ ਕ੍ਰੋਸ ਹੈ ਜੀ।
ਬੱਚੇ ਚੰਗੇ ਸੀ, ਕਹਿੰਦਾ ਤਾਂ ਨਹੀਂ ਵੇਚਣੇ ਹੈਗੇ, ਬੱਕਰੀ ਵੇਚਣੀ ਆ।
ਹਾਂਜੀ ਹਾਂ,
ਥੋੜਾ ਇਹਨੂੰ ਰਾਜੀ ਕਰਕੇ ਵੇਚੋ ਫਿਰ, ਮੈਂ ਕਹਿੰਦਾ
ਹਾਂਜੀ, ਬੱਕਰੀ ਲੈ।
ਹਾਂ
ਹਾਂਜੀ ਹਾਂਜੀ।
ਮੁੱਲ ਫਿਰ ਮਿਲ ਵੀ ਜਾਊਗਾ।
ਰਾਜੀ ਕਰਾਂਗੇ।
ਇਹਦਾ ਕਿਹੜਾ ਊਂ ਲਿਆ ਜੀ ਮੰਡੀ ਦੇ ਵਿੱਚ, ਚਾਰ ਨਾਲ ਤਿੰਨ ਚਾਰ ਨਗ ਹੋ ਜਾਣਗੇ।
ਇਹ ਤਾਂ ਮੈਨੂੰ ਲੱਗਦਾ ਤੁਸੀਂ ਅੱਜ ਸ਼ੌਂਕ ਦਾ ਗੇੜਾ ਕੱਢਣ ਆਏ ਹੋ, ਵੇਚਣ ਵਾਲੇ ਤਾਂ ਨਹੀਂ ਲੱਗ ਰਹੇ ਤੁਸੀਂ, ਹਨਾ?
ਹਾਂਜੀ ਹਾਂਜੀ। ਨਹੀਂ, ਹਾਂਜੀ ਹਾਂਜੀ।
ਹੋਰ ਕੀ ਆ ਬਾਈ ਓਏ? ਹੋ ਪਰਾਂ ਇੱਕ ਖੜੀ ਆ ਨਿੱਕੀ ਜੀ ਵਿਚਾਰੀ,
ਆਹ ਡੱਬੀ ਬੱਕਰੀ ਇੱਕ। ਨਹੀਂ ਜੋ ਆਪਣੀ ਨਹੀਂ ਜੀ।
ਉਹ ਨਹੀਂ ਹੈਗੀ?
ਆਹ ਡੱਬੀ ਬੱਕਰੀ ਹੈ ਜੀ ਇੱਕ।
ਆ ਡੱਬੀ ਲਿਆ ਯਾਰ, ਜ਼ਮੀਨ ਵੀ ਕਰ ਰਹੇ ਹੋ ਖੇਤੀਬਾੜੀ?
ਝੋਲਾ ਲਾ ਕੇ ਦਿਖਾ ਦੇ। ਹਾਂਜੀ ਹਾਂਜੀ, ਖੇਤੀ ਹੈ।
ਕਿੰਨੀ ਕੁ?
ਹੈਗੀ ਅੱਠ ਕਿੱਲੇ ਜੀ।
ਅੱਠ ਕਿੱਲੇ।
ਹਾਂਜੀ।
ਚਾਰ ਕੇ ਕਿੱਥੇ ਲਿਆਉਣਾ ਫਿਰ ਬੱਕਰੀਆਂ?
ਬੱਕਰੀਆਂ ਘਰੇ ਹੀ ਹੁੰਦੀਆਂ ਜੀ।
ਕਰੀ ਹੁੰਦੀਆਂ ਨੇ ਘਰੇ ਕੀ?
ਹਾਂਜੀ, ਡਾਹਣੀਆਂ ਡੂਣੀਆਂ ਪਾ ਦਿੰਦੇ। ਕੰਨ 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 ਨਾ ਫੜ ਇਹਦਾ।
ਉਹ ਤੇਰੀ, ਉਹ ਤੇਰੀ, ਉਹ
ਕੰਨ, ਇਹ ਕੰਨ ਤੋਂ ਬਾਹਰ
ਕੰਨ ਨਹੀਂ ਫੜਾਉਂਦੀ ਕੀ ਇਹ?
ਕੰਨ ਨਹੀਂ ਫੜਾਉਂਦੀ।
ਡਰਦੀ ਹੈ ਜੀ ਥੋੜਾ ਜਿਹਾ।
ਦੰਦਾਂ ਦੀ ਕਿਵੇਂ ਹੈਗੀ ਇਹ?
ਇਹ ਦੁੱਗੀ ਹੈ ਜੀ।
ਬੱਕਰੀਆਂ ਚੰਗੀਆਂ ਰੱਖੀ ਬੈਠੇ ਬਾਈ ਓਏ। ਇਹਦਾ ਮੁੱਲ?
ਹਾਂਜੀ ਹਾਂ, ਇਹ ਘਰੇ ਬਹੁਤ ਚੰਗੀ ਘਰੇ ਬੱਕਰੀਆਂ।
ਇਹਦਾ ਮੁੱਲ
ਇਹਦਾ ਮੁੱਲ ਵੀ ਕੋਈ ਤੀਹ ਹਜ਼ਾਰ ਰੁਪਈਆ ਜੀ।
ਤੀਹ ਹਜ਼ਾਰ।
ਕਰ ਲਾ। ਹਾਂਜੀ।
ਠੀਕ ਹੈ। ਗੱਭਣ?
ਬਾਕੀ ਲੇਵਾ ਹਾਂ ਜੀ, ਦੁੱਧ ਵਧੀਆ ਥੱਲੇ ਜੀ ਇਹਦਾ।
ਅੱਛਾ, ਕਿੰਨਾ ਦੁੱਧ ਹੋਊਗਾ?
ਹਾਂਜੀ।
ਹੈਗਾ ਡੇਢ ਦੋ ਲੀਟਰ।
ਨਾ, ਆਪਾਂ ਤਾਂ ਬੱਚੇ ਨਹੀਂ ਜਗਾਉਣੇ ਆ ਜੀ।
ਅੱਛਾ,
ਹਾਂਜੀ।
ਸਾਰੇ ਬੱਚੇ ਇਹਨਾਂ ਦੀ ਚੁੰਗਦੇ, ਚੋਈ ਨਹੀਂ
ਇਹਦੇ ਬੱਚੇ ਵੇਚਦੇ?
ਚੋਏ ਨਹੀਂ ਆਪਾਂ ਜੀ ਕਦੇ।
ਨਾ, ਬੱਚੇ ਘਰੇ ਹੀ ਆ ਗਏ ਸਾਰਿਆਂ ਦੇ, ਬਾ ਇਹਨਾਂ ਦੀ ਚੁੰਗਦੇ ਆ ਜੀ ਬੱਚੇ।
ਇਹ ਇਹਨਾਂ ਦੇ ਚੁੰਗਦੇ ਹੈਗੇ।
ਹਾਂ, ਚੋਈ ਨਹੀਂ ਕਦੇ ਆਪਾਂ ਬੱਕਰੀ ਨੂੰ।
ਠੀਕ ਹੈ। ਲੱਗਿਆ ਕੀ ਇਹ ਤੇ?
ਇਹ ਤੇ ਹਲੇ ਐਵੇਂ ਕਹਿ ਦਈਏ ਕੁਛ ਨਹੀਂ ਲੱਗੀ ਬੱਕਰੇ ਤੇ, ਆਪਣੇ ਦੋਹਾਂ ਦੇ ਬੱਕਰਿਆਂ ਤੇ ਲੱਗੀ ਜਾਂਦਾ ਜੀ ਮੁੱਲ।
ਦੋਵਾਂ ਬੱਕਰਿਆਂ ਤੇ?
ਹਾਂਜੀ ਹਾਂ, ਹਾਂਜੀ ਹਾਂ।
ਦੋਵਾਂ ਬੱਕਰਿਆਂ ਦੇ ਮੁੱਲ ਲੱਗ ਗਿਆ। ਠੀਕ ਹੈ। ਕਮਰਾ ਸਾਰੇ ਕਨਾ?
ਕਿਵੇਂ?
ਕਮਰਾ ਸਾਰੇ ਕਨਾ ਵਧੀਆ ਲੱਗ ਰਿਹਾ ਕਨਾ?
ਹਾਂਜੀ ਹਾਂ, ਬਹੁਤ ਵਧੀਆ ਜੀ। ਹਾਂਜੀ ਹਾਂ।
ਲੋਕ ਐਂ ਤਾਂ ਨਹੀਂ ਕਹਿੰਦੇ ਪਲਾਟੂ ਕਰਕੇ ਵੀ ਯਾਰ ਬੱਕਰੀਆਂ ਰੱਖੀ ਬੈਠੇ ਨੇਗੇ?
ਨਾ ਨਾ ਜੀ, ਨਹੀਂ ਨਹੀਂ, ਸ਼ੌਂਕ ਐਵੇਂ ਗਾ ਵਧੀਆ।
ਬੱਕਰੀਆਂ ਵਾਲੇ ਤਾਂ ਨਹੀਂ ਕਹਿਣ ਲੱਗੇ ਵੀ ਬੈਂਕ ਵਾਲਿਆ ਹੈਂ?
ਨਾ ਨਾ ਜੀ,
ਨਹੀਂ ਜੀ, ਨਹੀਂ ਜੀ।
ਤੁਸੀਂ ਮਜ਼ਾਕ ਕਰਦੇ ਹੋ, ਕਹਿੰਦੇ ਤਾਂ ਹੋਣਗੇ।
ਨਹੀਂ ਜੀ, ਕੋਈ ਨਹੀਂ ਕਹਿੰਦਾ ਜੀ।
ਨਾ ਨਾ, ਜਮਾ ਨਹੀਂ।
ਕੋਈ ਆਖੀ ਜਾਵੇ ਆਪਾਂ ਨੂੰ ਤਾਂ ਵੀ ਨਹੀਂ ਜੀ।
ਅੱਛਾ
ਬਸ ਸ਼ੌਂਕ ਆ ਜੀ, ਸ਼ੌਂਕ ਪੂਰਦਾ, ਨਸ਼ੇ ਤੋਂ ਬਚੇ ਪਏ ਜੀ।
ਹਾਂਜੀ।
ਅੱਛਾ,
ਆਹ ਬਸ ਆਹ ਚੀਜ਼ ਦਾ ਸ਼ੌਂਕ ਆ ਜੀ, ਇਹੀ ਪਗਾਉਣਾ ਜੀ।
ਨਸ਼ਾ ਤਾਂ ਨਹੀਂ ਕਰਦੇ ਕੋਈ?
ਨਾ ਨਾ, ਜਮਾ ਹੀ ਨਹੀਂ, ਜਮਾ ਹੀ ਨਹੀਂ।
ਕੂਲ ਲਿਪ ਲਾਉਂਦੇ ਹੋਵੋਗੇ?
ਬਸ ਆਹੀ ਸ਼ੌਂਕ ਆ ਜੀ, ਬਸ ਇਹਦਾ ਹੀ ਨਸ਼ਾ ਚੀਜ਼ ਦਾ, ਆਹੀ ਪਗਾਉਣਾ ਜੀ ਨਸ਼ਾ।
ਕੁਛ ਵੀ ਨਹੀਂ ਕਰਦੇ? ਠੀਕ ਹੈ, ਚਲੋ ਬਈ ਨਸ਼ਾ ਕਰਨਾ ਵੀ ਨਹੀਂ ਚਾਹੀਦਾ, ਚਾਹੇ ਮਾੜਾ ਚਾਹੇ ਚੰਗਾ ਕੋਈ ਵੀ ਹੈ ਨਾ, ਨਸ਼ਾ ਜਿਹੜਾ ਕੰਮ ਦਾ ਰੱਖਣਾ ਚਾਹੀਦਾ ਹੈ ਨਾ।
ਨਾ ਨਾ ਜੀ, ਹਾਂਜੀ ਹਾਂਜੀ ਹਾਂ, ਇਹ ਤਾਂ ਹੈ। ਹਾਂਜੀ ਹਾਂ, ਹਾਂ ਕੰਮ ਦਾ ਜੀ।
ਆ ਇਹਨੂੰ ਤੋੜ ਕੇ ਨਹੀਂ ਬਈ, ਇਹਨੂੰ ਦੇਖੀਏ ਕੀ ਕਰਦਾ ਹੈ ਗਿੱਦੜ ਜਾ। ਲੈ ਉਹਦਾ ਮੰਗਿਆ ਬਾਰਾਂ ਹਜ਼ਾਰ। ਉਹਦਾ ਕੀ ਲੱਗਿਆ ਚਿੱਟੇ ਦਾ ਦੱਸਿਆ
ਚਿੱਟੇ ਦਾ ਹੀ ਹੈਗਾ ਪੰਦਰਾਂ ਹਜ਼ਾਰ ਜੀ।
ਨਾ? ਮੁੱਲ ਕੀ ਲੱਗਿਆ ਮਹਾ?
ਮਾ ਉਹਦਾ ਲੱਗੀ ਜਾਂਦਾ ਅੱਠ ਹਜ਼ਾਰ ਲੱਗੀ ਜਾਂਦਾ, ਸੱਤ ਲੱਗੀ ਜਾਂਦਾ ਜੀ।
ਠੀਕ ਹੈ, ਇਹ ਬਾਰਾਂ ਹਜ਼ਾਰ ਕਹੀ ਜਾਂਦਾ ਜੀ ਮੰਗਣਾ ਮੰਗਿਆ, ਬਾਰਾਂ ਹਜ਼ਾਰ ਦਾ ਦੇਣਾ ਆਊਗਾ।
ਹਾਂਜੀ, ਬ ਬਸ ਬਾਰਾਂ ਹਜ਼ਾਰ ਰੁਪਈਆ ਵੀ ਇਹ ਬਸ ਹੁਣ ਦੇ ਦਾਂਗੇ ਜੀ।
ਠੀਕ ਹੈ,
ਪੰਦਰਾਂ ਕਹਿੰਦੇ ਆ ਜੀ, ਇਹਨੇ ਲਾਸਟ ਬਾਰਾਂ ਹੀ ਕਿਹਾ ਆਪਾਂ।
ਚੱਲ ਬੰਨ ਦੇ ਬਈ ਇਹਨੂੰ।